اون ار بی ڈیوٹی دے دے گا گورنمنٹ دے سٹاف دا نمبر دینا ہے ایک ٹرنکر جڑا ہے وہ 30000 پورا ٹرنکر جڑا ہے پنڈی دے کدوں آ رہا سی पिछे ना करीब कटे <house tao> <ske era opinion, flawbbe> Nipie. नशे के खिलाफ चलाई मुहिम साहब पुलिस की बहुत बड़ी सफलता मिली जो टीम लैड बाय एस पी डी साहब एंड डी एस पी डी इंचार्ज सीआईए वन सारी टीम ने इंफॉर्मे बेसिस पर एक बड़ा चंगा ट्रैप लाया ਇਹਦੇ ਵਿੱਚ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਕਾਫੀ ਭਾਰੀ ਮਾਤਰਾ ਦੇ ਵਿੱਚ ਜੋ ਸੋਡਾ ਪੋਸਟ ਹੈਗਾ ਉਹ Jharkhandੋਂ ਚੱਲਿਆ ਤੇ ਇਹ ਮੁਕਸਦਲੀ ਮੁਕਸਰ ਪਹੁੰਚਣਾ ਹੈ। ਇਹਦੇ ਰਿਗਾਰਡਿੰਗ ਪਿਛਲੇ 3 ਦਿਨਾਂ ਤੋਂ ਜੋ ਸਾਡੀ ਟੀਮਾਂ ਸੀਗੀਆਂ ਸਾਰੀ ਕੀ-ਕੀ ਬਾਤ ਸੀ ਤੇ ਅਸੀਂ ਵੇਟ ਵਿੱਚ ਸੀਗੇ ਕਿ ਇਹ ਗੱਡੀ ਕਿਵੇਂ ਸਾਨੂੰ ਟੱਕਰੂਗੀ ਤੇ ਕਿੱਥੇ ਨੂੰ ਰੋਕਿਆ ਜਾਏਗਾ। ਇਹ ਪਰਸੋਂ ਰਾਤ ਔਲਖ ਦਾਣਾ ਮੰਡੀ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇਹਨਾਂ ਦਾ ਪਹੁੰਚਣਾ ਜੋ ਹੈ ਐਸੀ ਐਕਸਪੈਕਟ ਕਰ ਰਹੇ ਹਾਂ ਕਿ ਕਦੇ ਵੀ ਹੋ ਸਕਦਾ ਹੈ ਸਾਰੀ ਸਾਰੀ ਟੀਮ ਨੇ ਫਿਰ ਆ ਕੇ ਇੱਕ ਰਾਤ ਲਾਇਆ ਇਹਨਾਂ ਨੂੰ ਇੱਕ ਸ਼ਕਤੀ ਕੈਂਟਰ ਮਿਲਿਆ ਜਿਹਦੇ ਤੇ ਬੜੇ ਇੰਟਰਸਟਿੰਗਲੀ ਔਨ ਆਰਮੀ ਡਿਊਟੀ ਲਿਖਿਆ ਹੋਇਆ ਸੀ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਮੁੰਡੇ ਨੂੰ ਜੋ ਟਰੱਕ ਦੇ ਵਿੱਚ ਸੀਗੇ ਕਿ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ ਤੇ ਕਹਿੰਦੇ ਕਿ ਫੌਜ ਦਾ ਰਾਸ਼ਨ ਲੈ ਕੇ ਜਾ ਰਹੇ ਕੈਂਟਰ ਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਇਹਦੇ ਵਿੱਚ ਜੋ ਹੈਗਾ ਸਾਨੂੰ ਕਈ ਬੋਰੀਆਂ ਜੋ ਹੈ ਉਹ ਡੂਡੇ ਪੋਚ ਦੀ ਮਿਲੀ ਉਸ ਤੋਂ ਬਾਅਦ ਪ੍ਰੋਸੈਸ ਹੈਗਾ ਇਹ ਸਾਰੇ ਡੂਡੇ ਕੋਈ ਬੋਰੀਆਂ ਨਹੀਂ ਉਹਦੇ ਐਵੀਡੈਂਸ ਬਣਾਉਣ ਲਈ ਉਹਦੀ ਮੈਜ਼ਰਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਗਈਆਂ ਇਨੀਸ਼ੀਅਲ ਐਸਟੀਮੇਟ ਜੋ ਸਾਡਾ ਸੀਗਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ 15 ਕਿਲੋ ਬਟ ਗ੍ਰੈਜੂਲੀ ਜਿਵੇਂ ਜਿਵੇਂ ਮੈਜ਼ਰਮੈਂਟਸ ਹੋਂਦੀ ਗਈ ਇਹਦੇ ਟੋਟਲ ਸਮਾਨ ਹੈਗਾ 22 ਕਿਲੋ ਤੇ ਆ ਕੇ ਖੜਾ ਹੋਇਆ ਇਹਦੇ ਵਿੱਚ ਹਲੇ ਅਸੀਂ ਦੋ ਬੰਦੇ ਅਰੈਸਟ ਕੀਤੇ ਨੇ ਇੱਕ ਮਨਿੰਦਰ ਸਿੰਘ ਹੈਗਾ ਤੇ ਇੱਕ ਆਕਾਸ਼ਦੀਪ ਸਿੰਘ ਇਹ 36 ਸਾਲ ਤੇ 20 ਸਾਲ ਦੇ ਹੋ ਗਏ। ਅਗੇਨ ਇਹ ਹੈਗੇ ਡਰਾਈਵਰਸ ਜਿਹਦਾ ਸਮਾਨ ਸੀਗਾ ਉਹਦੇ ਪਿੱਛੇ ਸਾਡੀ ਟੀਮ ਆਲਦੀ ਬਹਾਰ ਹੈਗੀ ਤੇ ਉਹ ਬੰਦੇ ਨੂੰ ਵੀ ਜਲਦ ਜਲਦ ਫੜ ਕੇ ਅੰਦਰ ਦਿੱਤਾ ਜਾਏਗਾ। ਤੇ ਉਹਦੇ ਤੋਂ ਉਹਦੀ ਜਿੰਨੀ ਪ੍ਰਾਪਰਟੀ ਹੈਗੀ ਹੈ ਉਹ ਪ੍ਰਾਪਰਟੀ ਵੀ ਨਹੀਂ ਬਚਦੀ। ਸਾਰੀ ਪ੍ਰਾਪਰਟੀ ਅਸੀਂ ਐਟੈਚ ਕਰਾ ਦਿੰਨੀ ਹੁਦੀ। ਤਾਂ ਪਾਵੇ ਉਹ ਘਰੋ, ਤਾਂ ਪਾਵੇ ਉਹਦੀ ਗੱਡੀਆਂ ਹੁਣ। ਸਾਰੀ ਜੋ ਇਕਨੋਮਿਕ ਪ੍ਰਸੀਡ ਹੈਗੇ ਐ ਇਸ ਕ੍ਰਾਈਮ ਦੇ ਉਹ ਨਾਲ ਹੀ ਜਾਣਗੇ। इस अलावा असी एक कैंटर जो है वो बरामद किया नब्बे गट्टे जो है टोटली सताई क्विंटल ये पुलिस ने बरामद किया हाले जो इन्ही जो मुड़ली पुछक चल रही है मुक्तर के आ रही मैं नेम वगैरह नहीं डिस्पोज कराँगा कि हलेपरेशन है, हले है तो जिम अगला बंदा सा वी आर श्योर कि मिलेगी

ਤੇ ਇਹਨਾਂ ਦਾ ਜੋ ਮੋਟਰਸ ਆਪਰੈਂਡੀ ਹੈਗਾ ਜਿਸ ਨੂੰ ਅਸੀਂ ਵੀ ਦੇਖਿਆ ਕਿ ਔਨ ਆਰਮੀ ਡਿਊਟੀ ਕਰਕੇ ਜਿਉਂ ਨੇ ਲਿਖਿਆ ਨਾਰਮਲੀ ਅਸੀਂ ਜੋ ਹੈਗੇ ਔਨ ਆਰਮੀ ਡਿਊਟੀ ਜਿਨਾ ਗੱਡੀਆਂ ਤੇ ਲਿਖਿਆ ਹੁੰਦੇ ਅਸੀਂ થોੜਾ ਗਰੀਜ਼ ਕਰਦੇ ਬਟ ਸਾਡੀ ਇਨਫੋਰਮੇਸ਼ਨ ਬੜੀ ਪੱਕਾ ਸੀ ਤੇ ਇਸ ਕਰ ਤੁਹਾਨੂੰ ਰੋਕਿਆ ਗਿਆ ਬਾਕੀ ਨਾ ਦੀ ਜੋ ਕੁਝ ਗਿਚ ਹੈਗੀ ਹੈ ਅੱਜ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਕੋਰਟ ਦੇ ਵਿੱਚ ਇਹਨੂੰ ਫਿਰ ਮਾਨ ਲਿੱਤੀ ਜਾਏਗੀ ਤੇ ਬਾਕੀ ਸਾਰੀ ਡਿਟੇਲ ਦੇ ਨਾਲ ਤੁਹਾਨੂੰ ਪੇਸ਼ ਹੋਵੇਗਾ

रिसेंटली ऐसी पब्लिक मीटिंग की बस स्टैंड जेदे रिगार्डिंग सीन पांच होट स्पॉट्स उन्होंने तीन होटस्पॉट्स ऑलरेडी रेटा हो चुकी हैं जिस जान वाले थे पढ़न वाले थे फड़े जाए इस तो बाद जो सा अगला पड़ाव हैगा अं चला असी सारी मीटिंगा कर लगे पिंड इस अलावा तो एक अं वॉलीबॉल कॉम्पीटिशन रख रहे हैं नैक्सट वीकेंड फ्राइडे सैटरडे संडे तो अभी सारे जो अठाई सौ पिंड साढ़े है जिले के सारे पिंडों की एक एक टीम होनी है उस ਇਉਂ ਦੇ ਕਾਫੀ ਚੰਗੇ ਐਸੀ ਪ੍ਰਾਈਜ਼ ਦੇ ਇੱਕ ਅਵੇਅਰਨੈਸ ਪ੍ਰੋਗਰਾਮ ਜੋ ਹੈਗਾ ਨਸ਼ਿਆਂ ਦੇ ਖਿਲਾਫ ਸਫਲਾਨਾ ਸ਼ੁਰੂ ਕੀਤਾ ਹੈ ਤੇ ਮੈਂ ਸਾਰੀ ਪਬਲਿਕ ਨੂੰ ਇਹ ਕਹਾਂਗਾ ਕਿ ਤੁਸੀਂ ਸਾਡੇ ਨਾਲ ਜੁੜੋ ਜਿੱਥਾਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ ਹੈ ਜਿੱਥੇ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਬੰਦੇ ਵੇਚ ਰਹੇ ਨੇ ਦੇਖੋ ਜੀ ਇੱਕ ਹੁੰਦੀ ਹੈ ਵੱਡੀ ਰਿਕਵਰੀ ਇੱਕ ਹੁੰਦੀ ਹੈ ਜੋ ਛੋਟੀ ਛੋਟੀ ਕੁੜੀਆਂ ਵੇਚ ਰਹੇ ਨੇ ਮੱਲਿਆਂ ਦੇ ਵਿੱਚ ਉਹ ਕਰਦੇ ਪਬਲਿਕ ਨੂੰ ਅਚਲੀ ਬ੍ਰਸ਼ਾ ਤੇ ਉਹਦੀ ਜਿਹਦੇ ਕੋਲ ਵੀ ਇਨਫੋਰਮੇਸ਼ਨ ਆਏਗੀ ਜੀ ਵੀ ਆਰ ਓਪਨ ਐਂਡ ਵੀ ਆਰ ਵੈਰੀ ਰਿਸਪੌਂਸਿਵ ਨਾਊ ਇਹ ਦੇ ਰਿ ਸਪੈਸੀਫਿਕਲੀ ਹੁਣ ਸਾਡੀ ਮੁਹਿੰਮ ਜੋ ਹੈ ਨਸ਼ਿਆਂ ਦੇ ਖਿਲਾ કોડે કોઈ ઇન્ફોર્મેશન હેગી જો સાડે કો مل જાયે જેડે હે ક્રિમિનલ જો સ્મગલિંગ કર રહે હે તואડુ યે સાડી ચેતાવની હેગી જી કે ઓને ફળકે ભી અંદર દે આયેંગે તોડી પ્રોપર્ટીયા ભી અટેચ કરાંગે હુન રીસેન્ટલી ઇન ધ લાસ્ટ 1 મંથ જી સાડે 60 કેસિસ જો હેગે હે થી પ્રોપર્ટી અટેચ કરકે કોમ્પિટન્ટ ઓથોરિટી ને દેસતે હે જદે સાડે કોલ કન્ફ્યુઝન હો દે જાંડે અધી સાને દેનલ શેર ભી કરાંગે સે મે ઈહી ગલ ક્લિયર કરના ચાહ રહે આ બાર બાર કે તોડી પ્રોપર્ટીયા અટેચ હોની હે તોડે ઘર અટેચ હોને હે ਤੁਡੀ ਗੱਡੀਆਂ ਅਟੈਚ ਹੋਣੀ ਹੈ ਕੁਝ ਨਹੀਂ ਛੱਡਿਆ ਜਾਊਗਾ ਇਸ ਕਰਕੇ ਜੋ ਇਹ ਨਸ਼ੇ ਵਾਲੇ ਜੋ ਕੰਮ ਹੈਗੇ ਇਹਨੂੰ ਕਾਈਂਡਲੀ ਛੱਡਿਆ ਜਾਏ ਤੇ ਤੁਸੀਂ ਸਾਫੁੱਥਰੇ ਕੰਮ ਕਰੋ ਬਿਲਕੁਲ ਚਿੱਟੇ ਦੀ ਵੀ ਰਿਕਵਰੀ ਹੋਏਗੀ ਜੇ ਸਾਰੇ ਡਰਗਸ ਦੇ ਅਸੀਂ ਮਾਗੀ ਲੱਗੇ ਜਿਹਨੇ ਵੱਡੇ ਸਮਗਲ ਹੈਗੇ ਇਹ ਪਜਾਦੂ ਕੀ ਮਗਰ ਦੂਨ ਨਹੀਂ ਖੜੀ ਆ ਜੇ ਪੋਸਟ ਜੁੜਿਆ ਪਰ ਅਜੇ ਤੱਕ ਨੂੰ ਵੱਡੇ ਕੋਈ ਨਿੱਤੇ ਦੇ ਨਹੀਂ वो भी होएगी ऑपरेशन सारे इंफॉर्मेन डिवेलप हो रही तो पिछले हफ्ते देखी सौ ग्राम हैरोइन के दो तीन पत्ते भी देते तो इतने जो अपनी स्मगलिंग हैगी नज़र आ रहा है कि हम ज़्यादा फार्मास्यूटिकल वाली साइड जा रही है तो फार्मास्यूटिकल के लिए अभी स्पैशल जो है, है एक चैकिंग ऑफ तो मेडिकल शॉप्स जो है, है जो कि गोलियां गुलियां बेचने का -गुलिया काम कर रहे हैं अगली मुहिम देख लें